ਘਰ ਕੁੜੀ ਵਾਲਿਆਂ ਨੇ ਬੋਰਡ ਕਾਇਆ ਦਾ ਭਰਾ ਜਿਹੜਾ ਵਿਚਾਰਾ ਵੀਹ ਸਾਲ ਹੋ ਗਏ ਇਹਨੂੰ ਵਾਹ ਰਿਹਾ ਲੋਕਾਂ ਨੂੰ, ਬਾਹਰ ਆਉਂਦਿਆਂ ਕਹਿੰਦਾ, ਹਾਂਜੀ ਅਸੀਂ ਮੁੰਡਾ ਵੇਖ ਲਿਆ, ਸਾਨੂੰ ਨਹੀਂ ਪਸੰਦ, ਇਹੀ ਕਹਿਣਾ ਨਾ, ਚਲੋ। ਅੱਛਾ, ਇਹਨਾਂ ਨੂੰ ਇਹਨਾਂ ਦੇ ਘਰ ਵੇਖਣ ਆਏ ਕੁੜੀ ਵਾਲੇ, ਇਹਨੂੰ ਵੇਖ ਕੇ ਕਹਿੰਦੇ, ਯਾਰ ਇਹਦੇ ਨਾਲੋਂ ਕਬਰਸਤਾਨ ਨੂੰ ਚੱਕਰ ਲਾ ਆਉਂਦੇ।
ਭਾਈ, ਇਹਨੂੰ ਵੇਖਣ ਵਾਲੇ ਆ ਗਏ, ਉਹਨਾਂ ਨੇ ਇਹਨੂੰ ਵੇਖਿਆ ਵਾ ਤੇ ਘਰ ਫੋਨ ਕਰਕੇ ਕਰਨ ਦੇ ਕੁੜੀ ਨੂੰ, ਕਰ ਲੈ ਫਿਰ ਕੋਰਟ ਮੈਰਿਜ ਹੀ।
ਕੁੜੀ ਵਾਲੇ ਦੇਖਣ ਆਏ ਤੇ ਉਹ ਦੇਖ ਦੂਖ ਕੇ ਕਹਿੰਦੇ, ਇਹਦਾ ਕਿਸੇ ਨਾਲ ਬੇਵਾ ਨਾਲ ਵੀ ਹੋ ਗਿਆ ਨਾ ਤੇ ਬੜੀ ਗੱਲ ਆ।
ਤੈਨੂੰ ਵੇਖਣ ਵਾਲੇ ਆਏ ਨਾ ਤੇ ਉਹ ਵੇਖ ਕੇ ਨਾ ਤੈਨੂੰ ਕਿ ਪੜ੍ਹੇ ਲਿਖੇ ਬੰਦੇ ਵੇਖ ਕੇ ਕਹਿੰਦੇ, ਇਹ ਕੀ ਬਦਤਮੀਜ਼ੀ ਹੈ।
ਅੱਛਾ, ਇਹੋ ਜਿਹੇ ਬੰਦੇ ਨੂੰ ਨਾ ਵਿਚੋਲਾ ਹੀ ਨਾ ਕਰ ਜਾਂਦਾ, ਨਹੀਂ ਜੀ ਨਹੀਂ, ਉਹਨਾਂ ਨੇ ਨਹੀਂ ਮੰਨਣਾ।
ਨਹੀਂ, ਨਹੀਂ ਹੋ ਸਕਦਾ।
ਅੱਛਾ, ਇਹਨੂੰ ਵੇਖਣ ਆਏ ਨੇ ਤੇ ਇਹਨੂੰ ਵੇਖ ਕੇ ਨਾ ਤੇ ਕੁੜੀ ਨੂੰ ਫੋਨ ਕੀਤਾ ਵਾ, ਪੁੱਤ ਜ਼ਹਿਰ ਰੋੜ੍ਹ ਤੇ ਨਹੀਂ ਸੀ ਦਿੱਤਾ।
ਇੱਕ
ਅੱਛਾ, ਇਹਨੂੰ ਕੁੜੀ ਵਾਲੇ ਵੇਖਣ ਆਏ ਤੇ ਇਹਨੂੰ ਵੇਖ ਕੇ ਨਾ ਤੇ ਆਪਣੀ ਕੁੜੀ ਨੂੰ ਫੋਨ ਕਰਕੇ, ਬੇਟਾ ਅ, ਉਸਕਾ ਜ਼ਰਾ ਨੰਬਰ ਸੈਂਡ ਕਰਨਾ ਜੋ ਕਹਤਾ ਥਾ ਮੈਂ ਤੈਨੂੰ ਭਜਾ ਕੇ ਲੈ ਜਾਣਾ।
ਹਮ ਉਧਰ ਹੀ ਜਾ ਰਹੇ हैं।
ਇੱਕ ਵਿਚੋਲਾ ਇਹਨੂੰ ਕੁੱਟਣ ਡਿਆ ਭਾਈ।
ਲੈ ਵਿਚੋਲਾ।
ਹਾਂਜੀ, ਜਿਹੜਾ ਕਰਾਉਂਦਾ ਨਹੀਂ ਸੀ।
ਆਹੋ।
ਉਹ ਕਹਿੰਦਾ, ਮੈਂ ਜਦੋਂ ਦਾ ਇਹਦਾ ਇਹਨੂੰ ਵਿਖਾਇਆ ਵਾ, ਉਸ ਤੋਂ ਬਾਅਦ ਮੈਨੂੰ ਕਿਸੇ ਨੇ ਕਿਹਾ ਹੀ ਨਹੀਂ।
ਕੰਮ ਤੇ ਹੀ ਐਸੀ ਪੈ ਗਈ।
ਉਸ ਤੋਂ ਬਾਅਦ ਸਿਰਫ ਉਹ ਆ ਉਹ ਹੀ ਜਿਹੜਾ ਉਹਨੂੰ ਕਰਾਉਣ ਲੱਗਾ ਸੀ, ਰਹਿਣ ਦੇ।
ਕਰਾਉਣ ਲੱਗਾ ਸੀ।
ਜਿਹੜਾ ਉਹਦਾ ਕਰਾਉਣ ਨਹੀਂ ਸੀ ਲੱਗਾ, ਇਹ ਉਹ ਹੀ, ਰਹਿਣ ਦੇ।
ਬਾਜ਼ਾਰ ਚ ਵੜਿਆ ਵਾ, ਇੱਕ ਵਿਚੋਲਾ ਆ ਰਿਹਾ ਸੀ, ਇਹਨੂੰ ਵੇਖ ਕੇ ਨਾਲ ਹੀ ਗਲੀ ਬਦਲ ਲਈ।